ਲਓ ਵੀ ਪਹੁੰਚ ਗਏ ਆਪਾਂ ਮਲੇਰਕੋਟਲਿਆਂ ਵਾਲਿਆਂ ਕੋਲੇ ਅਹਿਮਦਗੜ੍ਹ ਤੇ। ਬਾਈ ਜੀ, ਕੀ ਰੇਟ ਕਰਤਾ ਇਹਨਾਂ ਦਾ?
ਇਹ ਆਪਾਂ ਇੱਕ ਕੱਟ ਪੀਸ ਲੈ ਕੇ ਆਏ, 2.5 ਮੀਟਰ ਦੀ ਕੱਟ ਜੀ।
ਓਕੇ।
ਪਿਓਰ ਕ੍ਰਸ਼ ਸ਼ਿਮਰ ਸ਼ਿਮਰ ਜਿੰਮੀ ਚੂ ਬਰਬਰੀ, ਜਿਹੜੀ ਅੱਜ ਕੱਲ ਬਹੁਤ ਚੱਲ ਰਹੀ ਹੈ ਜੀ।
ਠੀਕ ਆ।
ਠੀਕ ਹੈ ਜੀ, 2.5 ਮੀਟਰ ਦਾ ਪੀਸ ਹੋਊਗਾ ਸਿਰਫ ਔਰ ਸਿਰਫ 45 ਰੁਪਏ ਦਾ ਜੀ।
ਠੀਕ ਆ ਜੀ। ਠੀਕ ਆ ਜੀ।
2.5 ਮੀਟਰ ਦਾ ਪੀਸ ਸਿਰਫ ਔਰ ਸਿਰਫ 45 ਰੁਪਏ ਦਾ।
ਓਕੇ।
ਇੱਕ ਹੋਰ ਕੱਟ ਹੈ ਜੀ ਇਹਦੇ ਵਿੱਚ, ਇਹ 3 ਮੀਟਰ ਦੀ ਕੱਟ ਹੈ।
ਹੂੰ।
ਕਹਿੰਦੇ ਆਪਾਂ 3 ਮੀਟਰ ਦੀ ਹੈ, ਨਿਕਲਦੀ 3.5 ਮੀਟਰ ਦੀ ਹੈ।
ਠੀਕ। ਓਕੇ। ਠੀਕ ਆ ਜੀ।
ਇਹ ਵਾਲੀ ਆਪਾਂ 55 ਰੁਪਏ ਦਾ ਪੀਸ, ਪੂਰਾ ਬੰਡਲ ਦਾ ਬੰਡਲ ਦਵਾਂਗੇ ਜੀ ਇਹ।
ਇਹ 55 ਰੁਪਏ ਦਾ ਪੀਸ।
ਠੀਕ ਹੈ ਜੀ, ਪੂਰਾ ਜਿਹਨੇ ਭਾਈਆਂ ਨੇ ਕੁਆਂਟੀਟੀ ਚ ਮਾਲ ਲੈਣਾ ਇਹ, ਠੀਕ ਹੈ ਜੀ, ਉਹਨੂੰ ਲਾ ਜੂ 80 ਰੁਪਏ ਦਾ ਸੂਟ ਜੀ।
ਠੀਕ ਆ ਜੀ। ਹਾਂਜੀ।
ਠੀਕ ਹੈ, 5 ਮੀਟਰ ਦਾ ਪੂਰਾ 80 ਰੁਪਏ ਦਾ ਸੂਟ।
ਲਓ ਜੀ, 80 ਰੁਪਏ। ਠੀਕ ਆ ਜੀ।
ਜਿਹਨੇ ਲੈਣਾ ਰਿਟੇਲ 'ਚ ਇੱਕ ਸੂਟ, ਉਹਦੇ ਲਈ ਇਹ 100 ਰੁਪਏ ਰੇਟ। ਠੀਕ ਹੈ ਜੀ, ਤਾਂ ਪਿਓਰ ਵਿਸਕੋਸ ਜਾਰਜੱਟ ਜੀ।
ਠੀਕ ਆ ਜੀ। ਓਕੇ।
ਠੀਕ ਹੈ ਜੀ, ਜਿਹਨੇ ਲੈਣਾ ਹੋਲਸੇਲ 'ਚ ਉਹਦੇ ਲਈ ਹੈਗਾ 100 ਰੁਪਏ ਦਾ।
ਹੂੰ।
ਠੀਕ ਹੈ, ਜਿਹਨੇ ਲੈਣਾ ਰਿਟੇਲ 'ਚ 5-6 ਸੂਟ, ਉਹਦੇ ਲਈ ਪਊ ਇਹ 150 ਰੁਪਏ।
ਹੂੰ।
ਉਹਦਾ ਸਰਪਲਸ ਦਾ ਮਾਲ ਹੁੰਦਾ, ਭਾਵੇਂ ਲਓ ਇੱਕ, ਭਾਵੇਂ ਲਓ 10, ਰੇਟ ਲਊਗਾ ਇੱਕ ਸਿਰਫ ਔਰ ਸਿਰਫ 250 ਰੁਪਏ ਦਾ ਪਿਓਰ।
ਹਾਂਜੀ। ਹਾਂਜੀ। ਲਓ ਜੀ, 250 ਰੁਪਏ ਦਾ ਕੁੜਤਾ। ਦੁਕਾਨ ਆ ਮੰਡੀ ਅਹਿਮਦਗੜ੍ਹ ਬੁੱਤ ਦੇ ਬਿਲਕੁਲ ਸਾਹਮਣੇ, ਆਨਮ ਕਲੌਥ ਹਾਊਸ ਮਲੇਰਕੋਟਲੇ ਵਾਲੇ।